ਕਾਰ ਸਿੰਘ ਪੰਡੋਈ ਰਾਣਾ ਸਿੰਘ ਜੀ ਜਿਹੜਾ ਅੱਜ ਐਕਸੀਡੈਂਟ ਹੋਇਆ ਦਾ ਬਰਕੀ ਵੇਖੋ ਇਹ 10 15 ਮਿੰਟ ਬਾਪੂ ਜੀ ਇਹ ਇਧਰੋਂ ਮਤਲਬ ਆਏ ਹੀ ਆਪਣੇ ਪੋਤਰੀ ਨੂੰ ਬੱਚਾ ਆ ਇਹੋ ਨੂੰ ਮਿਲਣ ਵਾਸਤੇ ਆਏ ਤੇ ਉਹਨੂੰ ਇੱਥੋਂ ਆਪਣੇ ਬਾਬੇ ਨਰਸਨ ਸਮਾਤ ਤੋਂ ਚੜਾ ਕੇ ਗਏ ਬਾਪੂ ਜੀ ਗਾਰ ਦੇ ਸ਼ੀਟ ਤੇ ਬਰਾਬਰ ਤੇ ਟੈਂਪੂ ਵਾਲੇ ਦੇ ਬਰਾਬਰ ਤੇ ਬੈਠੇ ਅਜੇ ਅਸੀਂ ਕਿਪ ਜਾ ਕੇ ਘਰ ਨਹੀਂ ਪਹੁੰਚੇ ਤੇ ਫੋਨ ਚਲ ਗਿਆ ਵੀ ਐਕਸੀਡੈਂਟ ਹੋ ਗਿਆ ਵੇਖੋ ਪ੍ਰਸ਼ਾਸਨ ਹੁਣ ਵੇਖੋ ਇਤਨਾ ਲਾਸ਼ਾਂ ਪਿਆ ਘੰਟਾ ਹੋ ਗਿਆ ਲਾਸ਼ਾਂ ਪਿਆ ਨੂੰ ਕੋਈ ਪ੍ਰਸ਼ਾਸਨ ਨਹੀਂ ਕਰਨ ਦੀਆਂ ਗੱਲਾਂ ਜੇ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਮੈਂ ਮਨੋਈ ਰਣ ਸਿੰਘ ਦਾ ਆਗੂ ਆ ਪਿੰਡ ਦਾ ਜੇ ਅਸੀਂ ਆਪਣੀ ਕਾਈ ਤੇ ਕੋਈ ਡਿਸੀਜਨ ਲਿਆ ਫੇਰ ਰੱਖਣਾ ਵੀ ਜਨਤਾ ਖਰਾਬ ਹੁੰਦੀ ਆ ਜਾਂ ਉਹ ਹੁੰਦੀ ਆ ਇਹ ਚੀਜ਼ਾਂ ਹੁੰਦੀਆਂ ਵੇਖੋ ਹੋਣ ਤੇ ਸਾਡੀ ਸਾਡਾ ਬੰਦਾ ਵੀ ਚਲ ਗਿਆ ਤੇ ਸਾਡੀ ਸੁਣਵਾਈ ਵੀ ਕੋਈ ਨਹੀਂ ਜੇ ਅਸੀਂ ਕੋਈ ਤਰ ਨਾਲ ਆਉਨੇ ਕੋਈ ਮਜਰਾ ਕਰਦੇ ਆ ਤੇ ਫੇਰ ਰੱਖਣਾ ਜੀ ਇਹ ਜਹੇ ਬੰਦੀਆਂ ਗਲਤ ਆ ਸਹੀ ਕੀ ਮੰਗ ਕਰਦੇ ਆਹੀਂ ਦੇਨੇ ਵੀ ਇਨਸਾਫ ਜੋ ਹਣ ਜਿਹੜਾ ਰੌਂਗ ਸਾਈਡ ਤੋਂ ਗੱਡੀ ਆਈ ਜਾਂ ਗੱਡੀ ਦੇ ਹਾਲਤ ਵੇਖ ਲਓ ਤੇ ਉਹ ਬਜ਼ੁਰਗ ਦੀ ਜਾਨ ਤੇ ਹਣ ਚਲ ਗਿਆ ਉਹ ਜਿਹੜੇ ਘਰ ਦਾ ਟੈਂਪੂ ਚੋਂਦਾ ਸੀਦਾ ਇੱਕ ਜੀ ਕਿ ਦੋ ਜੀ ਉਹ ਵੀ ਚਲ ਗਿਆ ਤੇ ਹੁਣ ਉਹਨੇ ਕਮਾਈ ਦਾ ਸਾਧਨ ਖਤਮ ਹੋ ਗਿਆ ਤੇ ਬਜ਼ੁਰਗ ਵੀ ਸਾਰਾ ਆਕੂ ਲੈ ਕੇ ਸਾਰੇ ਪਰਿਵਾਰ ਨੂੰ ਇਕੱਠਾ ਲੈ ਕੇ ਤੁਰਿਆ ਫਿਰਦਾ ਸੀ ਗੈਸ ਮਿਲ ਗਿਆ ਭਾਈ ਜੀ ਰੁਪਈਆ ਵੀ ਲੈ ਕੇ ਗੱਡੀ ਗੱਲ ਬਾਤ ਇਦਾਂ ਪਿੰਡੋਂ ਸ਼ਵੇਰੇ ਤੇ ਸਾਢੇ 8 ਵਜੇ ਚੱਲੇ ਆ ਜੀ ਅਦੀਤ ਨਾਗਿਓ ਪਤੀ ਸਾਡੀ ਇੱਥੇ ਵਿਆਹੀ ਆ ਗਰਾਂਚਿੰਗ ਬੰਡੋਰੀ ਉਹਦੇ ਘਰ ਬੇਟਾ ਹੋਇਆ ਹੈ ਅੱਛਾ ਤੇ ਉਹਨੂੰ ਮਿਲਣ ਵਾਸਤੇ ਚੱਲੇ ਗਏ ਸੀ ਤੇ ਉਧਰੋਂ ਰੋਟੀ ਪਾਣੀ ਖਾ ਗਏ ਉਹਨਾਂ ਨੇ ਨਾਗ ਇਹਨਾਂ ਨੂੰ ਉਧਰ ਬਿਠਾਤਾ ਆ ਆਟੋ ਤੇ ਤੇ ਇੱਥੇ ਜਦੋਂ ਆਏ ਆ ਤੰਤਾ ਰੋਡ ਦੇ ਟਾਲਾ ਸਾਹਿਬ ਗੁਰਦਾਰੇ ਲਾਗੇ ਉਧਰੋਂ ਆਟੋ ਆਇਆ ਅੰਬਰਸੋਡ ਦੀ ਜੀ ਸ਼ਿਫਟ ਗੱਡੀ ਆਈ ਬੜੀ ਤੇਜ਼ ਉਹਨਾਂ ਨੇ ਵਿੱਚ ਮਾਰਤੀ ਆ 6 6 ਜਾਨਾਂ ਦੀ ਮੌਤ ਹੋ ਗਈ ਨਾਮ ਕੀ ਉਹਨਾਂ ਦਾ ਨਾਮ ਹਰਭਜਨ ਸਿੰਘ ਆ ਜੀ ਕਿੰਨੇ ਜਣੇ ਦੀ ਡੈਥ ਹੋਈ 6 ਜਾਨਾਂ ਦੀ ਬੋਲਦੇ ਮੈਂ ਤੇ ਹੁਣੇ ਆਇਆ ਉਧਰੋਂ ਦੀ ਨਾਮ ਕੋਈ ਪਤਾ ਉਹਨਾਂ ਦਾ ਨਾਮ ਮੈਨੂੰ ਉਹਦੇ ਆਪਣੇ ਪਿਤਾ ਦੇ ਨਾਮ ਨਾਮ ਦਾ ਪਤਾ ਹਰ ਪੰਜ ਸਿੰਘ ਕਿੰਨੇ ਜਣੇ ਜਿਹੜੇ ਇੰਜਰਡ ਹੋ ਗਏ ਆ ਡੈਥ ਹੋਈ ਜਣੇ 6 ਜਣੇ ਦੱਸਦੇ ਆ ਯਾਰ ਤੇ ਪੁਲਿਸ ਆਪਰੇਸ਼ਨ ਆਈ ਆਏ ਤੇ ਹੈਗੇ ਆ ਵੇ ਗੱਡੀਆਂ ਤੇ ਖਲੋਤੀ ਹੁੰਦੀ 20 ਮੰਗ ਕਰਦੇ ਤੁਸੀਂ ਹਾਂਜੀ 20 ਮੰਗ ਕਰਦੇ ਹੋ ਮੰਗ ਤਾਂ ਇਹ ਇਨਸਾਫ ਮੰਗਦੇ ਹੋ ਮੰਗ ਹੋਈ ਚਲੋ ਕਸੂਰ ਕਿਹਦਾ ਮੰਨਦੇ ਤੁਸੀਂ ਕਿਹਦਾ ਕਸੂਰ ਤੇ ਉਹ ਗੱਡੀ ਵਾਲੇ ਦਾ ਹੀ ਆ ਜਦੋਂ ਅੰਮ੍ਰਿਤਸਰ ਵਾਲੋਂ ਗੱਡੀ ਆਈ ਆ ਰੋਡਸੈਂਡ ਵਾਲੋਂ ਆਈ ਇਹ ਦੱਸਦੇ ਆ ਤੇ ਉਹਦੇ ਉਹਨਾਂ ਦੀ ਵਿੱਚ ਲਿਆ ਕੇ ਮਾਰਦੇ ਆਟੋ ਦੇ ਵਿੱਚ ਹਾਂ ਤੇ ਜੇਫਟਾਰਜੀ ਗੱਡੀ ਇਹ ਤੇਜ਼ਵਾ ਤੇ ਤਾਂ ਹੀ ਵਜੀ ਨੇ ਜੀਆਂ 6 ਜਾਣਿਆਂ ਦੀ ਇਕੱਠੀ ਮੌਤ ਹੋ ਗਈ ਆ ਤੁਹਾਡੇ ਜਿਹੜੇ ਫਰ ਉਹ ਚਰਾ ਰਹੇ ਜਾਂ ਕੋ ਚਰਾ ਰਹੇ ਨਹੀਂ ਨਹੀਂ ਉਹ ਤੇ ਦੂਜੇ ਸਾਈਡ ਤੇ ਬੈਠੇ ਸੀ ਹਾਂਜੀ ਹਾਂਜੀ එ ට න්න ඇී ਪਤਾ ਲੱਗ ਰਿਹਾ ਕਿ ਡਰਾਈਵਰ ਕੋਲੋਂ ਡਰਿੰਕ ਕੀਤੀ ਗਈ ਹੈ ਤਾਂ ਉਹ ਆਪਾਂ ਨੂੰ ਪ੍ਰੇਸ਼ ਕਰ ਰਹੇ ਆ ਐਸੇ ਉਹ ਪਤਾ ਕਰ ਰਹੇ ਵੀ ਕਿਹੜੇ ਹਸਪਤਲ ਚਾਹੀਦਾ ਸਰਪੰਚਾ ਜੀ ਆਪਾਂ ਨੂੰ